ਵੇਖੋ, ਹਿਮਾਚਲ ਪ੍ਰਦੇਸ਼ ਦਾ ਪੰਚਵਕਤ ਮੰਦਰ ਹੈ। ਪਿਛਲੇ ਸਾਲ ਆਏ ਹੜ੍ਹਾਂ ਦੇ ਵਿੱਚ ਜਿੱਥੇ ਪੂਰਾ ਮੰਦਰ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀ, ਪਰ ਇਸ ਮੰਦਰ ਦਾ ਬਾਲ ਵੀ ਬਾਂਕਾ ਨਹੀਂ ਹੋ ਸਕਿਆ। ਤਸਵੀਰ ਨਾਲ ਤੁਹਾਨੂੰ ਦਿਖਾ ਕੇ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਦੇਖੋ ਇਹ ਤਸਵੀਰ, ਜਿਉਂ ਦਾ ਤਿਉਂ ਇਹ ਮੰਦਰ ਹੈ। ਦੂਜੇ ਪਾਸੇ ਜੇ ਪੁਲ ਦੀ ਗੱਲ ਕਰਾਂ ਤਾਂ ਪੁਲ ਪੂਰਾ ਪਾਣੀ ਦੇ ਵਿੱਚ ਹੜ ਗਿਆ ਸੀ, ਪਰ ਇਸ ਮੰਦਰ ਦਾ ਬਾਲ ਵੀ ਬਾਂਕਾ ਨਹੀਂ ਹੋ ਸਕਿਆ। ਪੰਚਵਕਤ ਮਹਾਦੇਵ ਇਹ ਮੰਦਿਰ ਹੈ, ਲਗਭਗ ਕਰੀਬ 500 ਸਾਲ ਪੁਰਾਣਾ ਇਹ ਮੰਦਿਰ ਹੈ। ਪੂਰਾ ਮੰਦਰ ਲਗਭਗ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀ, ਪਰ ਜਿਉਂ ਦਾ ਤਿਉਂ ਇਹ ਮੰਦਰ ਉਸੇ ਤਰ੍ਹਾਂ। ਅੰਦਰ ਮੂਰਤੀਆਂ ਨੇ, ਉਹਨਾਂ ਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆਪਣੇ ਆਪ ਦੇ ਵਿੱਚ ਇੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਕਿਸੇ ਕੁਦਰਤ ਦੇ ਕਰਿਸ਼ਮੇ ਤੋਂ ਘੱਟ ਨਹੀਂ, ਕਿਉਂਕਿ ਭਗਵਾਨ ਮਹਾਦੇਵ ਦਾ ਇਹ ਮੰਦਰ ਹੈ। ਨਾਲ ਬਿਆਸ ਦਰਿਆ ਵਗ ਰਿਹਾ, ਠਾਠਾਂ ਮਾਰਦਾ ਹੈ ਬਿਆਸ ਦਰਿਆ। ਜਦੋਂ ਚੜ੍ਹ ਕੇ ਆਇਆ ਸੀ ਤਾਂ ਤਸਵੀਰਾਂ ਕੁਝ ਵੱਖਰੀਆਂ ਨਿਕਲ ਕੇ ਸਾਹਮਣੇ ਆਈਆਂ। ਬੇਹੱਦ ਇਤਿਹਾਸਕ ਮੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ।